ਵੇਲੋ ਮੈਂ ਆਪ ਪੀਪੇ ਚੁੱਕ ਚੁੱਕ ਕੇ ਤੇ ਨਾਲ ਧੰਦਾ ਕਰਦੀ ਆ, ਕਰਦਾ ਤੇ ਗੁਜ਼ਾਰਾ ਕਰਨੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਸਾਰਾ ਬਾਬੇ ਨਾਨਕ ਨੇ ਆਪੇ ਬਣਾ ਦੇਣਾ ਤੁਹਾਡਾ ਘਰ। ਨਹੀਂ ਆਪਾਂ ਨਹੀਂ ਨਹੀਂ ਮਾਤਾ ਤੁਸੀਂ ਨਹੀਂ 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 ਮਾਤਾ, ਤੁਸੀਂ ਆਪਾਂ ਜਿੱਦਾਂ ਦਾ ਤੁਹਾਡਾ ਪਹਿਲਾਂ ਘਰ ਸੀ ਉਦਾਂ ਦਾ ਬਣਾਵਾਂਗੇ ਜੀ।
ਵੀਰਾ, ਮੇਰਾ ਤਾਂ ਕੱਖ ਬਚਿਆ ਹੀ ਨਹੀਂ ਆ। ਇਹ ਵੀਰਾ, ਤੁਹਾਡੀ ਮਿਹਰਬਾਨੀ ਆ, ਮੈਨੂੰ ਥੋੜਾ ਬਹੁਤਾ ਮੇਰਾ ਘਰ ਫੇਰ ਬਣ ਜੇ।
ਨਹੀਂ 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 ਇਹ ਤੁਸੀਂ
ਮੈਂ ਆਪਣੇ ਬੰਦੇ ਨੂੰ ਲੈ ਕੇ ਕਿੱਥੇ ਤੁਰੀ ਫਿਰਾਂ?
ਨਹੀਂ ਨਹੀਂ ਇਹ
ਦਵਾਂ ਲੱਤਾਂ ਤੋਂ ਨਹੀਂ ਹਰਕਤ ਤੁਰਿਆ ਜਾਂਦਾ, ਵਾਕਰ ਤੁਰਦਾ ਜੇ।
ਨਹੀਂ ਨਹੀਂ ਤੁਸੀਂ ਰੋ ਨਾ, ਨਹੀਂ ਤੁਸੀਂ ਰੋ ਨਾ, ਰੋ ਨਾ ਤੁਸੀਂ, ਕੋਈ ਗੱਲ ਨਹੀਂ।
ਦੇਖੋ, ਔਰ ਇਹ ਤੱਕ ਪੂਰੀ ਕਹਿ ਲਓ ਕਿ ਕੰਧਾਂ ਉੱਡ ਗਈਆਂ, ਫਰਸ਼ ਨਹੀਂ ਰਹੇ, ਇੱਧਰ ਵੀ ਤਰੇੜਾ ਏ।
ਵੀਰਾ ਵਿੱਚ ਡੇਰਾ ਪੈ ਗਿਆ ਤੇ ਦੋ ਸਾਲ ਹੋਏ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਪਾ ਕੇ ਦਿੱਤੇ ਕੋਠੇ।
ਭਾਜੀ, ਸਾਰਾ ਹੀ ਮੇਰੇ ਖਿਆਲ ਤਕਰੀਬਨ ਹੀ ਘਰ ਤਬਾਹ ਹੋ ਗਿਆ ਇਹਨਾਂ ਦਾ।
ਮੈਂ ਤੇ ਆਈ ਗਰੀਬਣੀ ਆ ਮੈਂ ਤੇ।
ਨਹੀਂ ਨਹੀਂ ਮਾਤਾ ਜੀ, ਤੁਸੀਂ ਹੁਣ ਤੁਸੀਂ ਹਾਂਜੀ ਹਾਂਜੀ ਹਾਂਜੀ, ਇਹ ਬਾਬੇ ਨਾਨਕ ਨੇ ਜਿੱਦਾਂ ਦਾ ਤੁਹਾਡਾ ਘਰ ਹੈਗਾ ਸੀ ਉਦਾਂ ਦਾ ਹੀ ਬਣ ਜਾਏਗਾ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਕੜੇ ਰਹੋ ਤੁਸੀਂ, ਤਕੜੇ ਰਹੋ। ਇਹਨਾਂ ਦੀ ਤਕੜੇ ਰਹੋ ਤੁਸੀਂ ਮਾਤਾ, ਕੋਈ ਗੱਲ ਨਹੀਂ, ਹੌਸਲਾ ਕਰੋ ਤੁਸੀਂ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ।
ਇਹ ਸਾਰੇ ਆਏ ਆ, ਤੁਸੀਂ ਦੇਖੋ ਵੀਰ ਹੋਣੇ ਆਏ ਆ ਸਾਰੇ, ਇਹ ਖੜੇ ਆ ਤੁਹਾਡੇ ਨਾਲ।
ਬਿਲਕੁਲ ਬਿਲਕੁਲ, ਇਹ ਸਾਡੇ ਆਪਣੇ ਘਰ ਵਰਗਾ ਜੀ, ਤੁਸੀਂ ਟੈਨਸ਼ਨ ਨਾ ਲਓ, ਉਦਾਂ ਦਾ ਹੀ ਬਣੇਗਾ। ਕੱਲ ਤੋਂ ਹੀ ਕਰਕੇ ਸ਼ੁਰੂ ਕੰਮ, ਜਿੱਦਾਂ ਹੀ ਪਾਣੀ ਨਿਕਲਦਾ ਆ ਆਪਾਂ ਸਾਰਾ ਘਰ ਬਣਵਾ ਕੇ ਦੇਵਾਂਗੇ ਜੀ।
ਇਮੇਜਿਨ ਕਰੋ ਕਿ ਇੱਥੇ ਬੰਦਾ ਜਿੱਥੇ ਰਹਿੰਦਾ ਹੋਵੇ ਉਹਦੇ ਅੰਦਰ ਪੇਟੀਆਂ ਤੱਕ, ਬੈੱਡ ਤੱਕ ਪਾਣੀ ਹੈ ਔਰ ਹਰ ਜਗ੍ਹਾ ਤੇ ਹੀ। ਔਰ ਬੜੀ
ਨਹੀਂ ਮਾਤਾ ਜੀ, ਟੈਨਸ਼ਨ ਲੈਣੀ ਤੁਸੀਂ, ਆਪਾਂ ਬਿਲਕੁਲ ਕੱਲ ਤੋਂ ਹੀ ਰੋਣਾ ਨਹੀਂ ਤੁਸੀਂ, ਕੱਲ ਤੋਂ ਹੀ ਇੱਥੇ ਆ ਕੇ ਸਾਰਾ ਕੁਝ ਸਾਡੀ ਜ਼ਿੰਮੇਵਾਰੀ ਹੈ ਘਰ ਨੂੰ ਪੂਰਾ ਵਧੀਆ ਕਰਨੀ, ਠੀਕ ਹੈ ਜੀ?
ਰੋਣਾ ਨਹੀਂ ਤੁਸੀਂ।
ਤੁਸੀਂ ਟੈਨਸ਼ਨ ਲੈਣੀ ਨਹੀਂ, ਨਹੀਂ ਟੈਨਸ਼ਨ ਲੈਣੀ ਨਹੀਂ, ਬਿਲਕੁਲ ਤੁਸੀਂ ਟੈਨਸ਼ਨ ਲੈਣੀ।
ਦਾ ਵੀਰਾ ਨਾ, ਤੂੰ ਵੀ ਮੇਰੇ ਪੁੱਤਾਂ ਵਰਗਾ।
ਖੇਤਾਂ 'ਚ ਰਹੇ ਹੋ ਤੁਸੀਂ, ਮੈਨੂੰ ਦੱਸਦੇ ਰਹੇ ਹੋ ਕਿ ਆਪ ਹੱਥੀਂ ਸਾਰਾ ਕੁਝ ਦੇਖਿਆ ਹੈ।
ਬਿਲਕੁਲ
ਕਿਸੇ ਦੌਰ 'ਚ ਤੁਸੀਂ ਗੱਲ ਕੀਤੀ ਆਪਣੀ ਜ਼ਮੀਨ ਵਿਕ ਗਈ, ਉਹ ਖਰੀਦੀ ਵਾਪਸ। ਤਾਂ ਤੁਹਾਡੇ ਮੁਤਾਬਕ ਇਹ ਜਜ਼ਬਾਤ ਕੀ ਨੇ ਖੇਤੀ ਔਰ ਇਹ ਤੁਸੀਂ ਆਏ ਹੋ ਇੱਥੇ?
ਬਿਲਕੁਲ। ਆ ਹੁਣ ਤਾਂ ਵੈਸੇ ਜਿਹੜੀ ਹੋਈ ਵੀ ਸੀ ਕਿਸਾਨਾਂ ਦੀ ਫਸਲ ਸਾਰੇ ਦੇ ਉੱਤੇ ਪਾਣੀ ਫਿਰ ਕੇ, I think ਉਹ ਵੀ ਬਹੁਤ ਨੁਕਸਾਨ ਆ। ਉਹ ਵੀ ਮੈਂ ਆਪਣਾ ਮਲਕੀਤ ਨੂੰ ਕਿਹਾ ਕਿ ਜਿੰਨਾ ਸਾਡੇ ਤੋਂ ਜਿੰਨੀ ਸੇਵਾ ਹੋ ਸਕਦੀ ਆ, ਜਿਨ੍ਹਾਂ ਦੇ ਦੋ ਦੋ ਕਿੱਲੇ ਆ, ਇੱਕ ਇੱਕ ਕਿੱਲਾ, ਜਿੱਥੇ ਆਪਾਂ ਜਾ ਕੇ ਹੈਲਪ ਕਰ ਸਕਦੇ ਹਾਂ ਛੋਟੇ ਕਿਸਾਨ ਜਿਹੜੇ ਨੇ, ਆਪਾਂ ਉੱਥੇ ਵੀ ਹੈਲਪ ਕਰਾਂਗੇ।
ਮਾਛੀ ਵਾਲਾ ਪਿੰਡ ਹੈ, Guru Randhawa ਇੱਥੇ ਪਹੁੰਚੇ ਨੇ। ਇਸ ਪਰਿਵਾਰ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਤੁਸੀਂ ਦੇਖੋ ਕਿ ਘਰ ਦੇ ਅੰਦਰ ਹਾਲਾਤ ਕਿੰਨੇ ਬੁਰੇ ਨੇ ਔਰ ਪਿੱਛੇ ਨਾ ਤਾਂ ਸਮਾਨ ਕੋਈ ਬਚਿਆ, ਗਾਰਾ ਤਾਂ ਚਲੋ ਹੈ ਹੀ, ਪਰ ਤੁਸੀਂ ਦੇਖੋ ਕਿ ਪਿੱਛੇ ਘਰ ਦੀਆਂ ਕੰਧਾਂ ਤੱਕ ਡਿੱਗ ਗਈਆਂ ਨੇ। ਔਰ ਇਹ ਹਾਲਾਤ ਜੋ ਨੇ, ਤੁਸੀਂ ਇਹ ਇਹ ਤਸਵੀਰ ਦੇਖੋ ਕਿ ਪਿੱਛੇ ਜੋ ਕਮਰਾ ਸੀ, ਜੋ ਵਿਹੜਾ, ਜੋ ਫਰਸ਼ ਸੀਗਾ, ਉਹ ਤੱਕ ਨਹੀਂ ਬਚਿਆ, ਇੰਨੀ ਮਾਰ ਪਾਣੀ ਦੀ ਪਈ ਹੈ। ਔਰ ਤੁਸੀਂ ਮਾਤਾ ਕਿੱਥੇ ਨੇ ਜਿਨ੍ਹਾਂ ਦਾ ਘਰ ਹੈ?
ਸੋ ਇਹ ਧਿਆਨ ਨਾਲ ਬੱਚੇ, ਗਾਂਹ ਨਾ ਜਾ, ਅੱਗੇ ਨਾ ਜਾ, ਇੱਧਰ ਆ ਜਾ ਤੂੰ, ਇੱਥੇ ਆ ਜਾ, ਧਿਆਨ ਨਾਲ।
ਬਸ ਬਸ ਨਾ ਹੋਈ ਮੇਰਾ ਪੁੱਤ, ਗਾਹ ਨਾ ਹੋਈ।
ਹਾਂਜੀ ਹਾਂਜੀ
ਨਹੀਂ, ਕੋਈ ਨਹੀਂ ਮਾਤਾ ਜੀ, ਕੋਈ ਨਹੀਂ।
ਹਾਂ ਵੀਰਾ, ਵੇਖ ਲਓ ਮੇਰਾ ਘਰ ਹੈ ਜੇ, ਇਹੋ ਹੀ ਮੇਰਾ ਧੰਦਾ ਸੀ ਤੇ ਮੇਰਾ ਇਹੋ ਹੀ ਘਰ, ਸਾਰਾ ਮੇਰਾ ਘਰ ਰੁੜ ਗਿਆ।
ਆ
ਇੱਥੇ ਸਟੋਰ 'ਚ ਮੈਂ ਪੇਟੀਆਂ ਲਾਈਆਂ, ਮੇਰੀ ਨੂੰਹ ਲੀੜੇ ਸੀਂਦੀ, ਉਹ ਵੀ ਰੁੜ ਗਈ, ਮਸ਼ੀਨ ਵੀ ਰੁੜ ਗਈ, ਘਰ ਵੀ ਮੇਰਾ ਸਾਰਾ ਰੁੜ ਗਿਆ, ਬੈੱਡ ਡੱਸੇ ਉਹ ਵੀ ਰੁੜ ਗਏ। ਬੰਦਾ ਮੇਰਾ ਦੁਖਿਆਰਾ ਜੇ, ਦਵਾਈ ਦਸ ਹਜ਼ਾਰ ਦੀ ਮੈਂ ਮਹੀਨੇ ਦੀ ਦਵਾਈ ਲਿਆਉਂਦੀ, ਚੱਕੀ ਚਲਾ ਕੇ ਮੈਂ ਧੰਦਾ ਕਰਦੀ ਰਹੀ।
ਨਹੀਂ ਨਹੀਂ ਮਾਤਾ, ਤੁਸੀਂ ਟੈਨਸ਼ਨ ਨਾ ਲਓ। ਆਪਾਂ ਨਾਲੇ ਭਾਈ ਤੁਹਾਡਾ ਧੰਨਵਾਦ ਸਾਨੂੰ ਇੱਥੇ ਸੱਦਣ ਵਾਸਤੇ।
ਨਹੀਂ ਨਹੀਂ, ਤੁਹਾਡਾ ਧੰਨਵਾਦ ਭਾਜੀ।
ਨਹੀਂ ਆਪਾਂ ਨਹੀਂ ਨਹੀਂ ਮਾਤਾ ਤੁਸੀਂ, ਨਹੀਂ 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 ਮਾਤਾ, ਤੁਸੀਂ ਆਪਾਂ ਜਿੱਦਾਂ ਦਾ ਤੁਹਾਡਾ ਪਹਿਲਾਂ ਘਰ ਸੀ ਉਦਾਂ ਦਾ ਬਣਾਵਾਂਗੇ ਜੀ, ਕੋਸ਼ਿਸ਼ ਕਰਾਂਗੇ।
ਵੀਰਾ, ਮੇਰਾ ਤਾਂ ਕੱਖ ਬਚਿਆ ਹੀ ਨਹੀਂ ਆ।
ਸਾਡੇ ਸੇਵਾ ਹੈ ਸਾਡੇ ਲੇਖੇ ਭਾਜੀ। ਤੁਸੀਂ ਮਾਤਾ ਜੀ ਨਾ ਰੋ ਨਾ ਤੁਸੀਂ, ਕੋਈ ਗੱਲ ਨਹੀਂ। ਇਹ ਸਾਰਾ ਤੁਹਾਡਾ ਜਿੱਦਾਂ ਦਾ ਸੀ ਉਦਾਂ ਦਾ ਕਰਕੇ ਦੇਵਾਂਗੇ ਜੀ। ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਦਿਲ ਰੱਖੋ ਮਾਤਾ ਜੀ, ਥੋੜਾ ਜਿਹਾ ਥੋੜਾ ਜਿਹਾ ਦਿਲ ਰੱਖੋ, ਕੋਈ ਗੱਲ ਨਹੀਂ, ਆਏ ਨਾਲ ਖੜੇ ਆ।
ਹਾਂਜੀ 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 ਜਿੰਨਾ ਚਿਰ ਪੂਰਾ ਬਣਦਾ ਨਹੀਂ ਘਰ, ਇੱਥੇ ਸੇਵਾ ਸਾਡੀ ਲੱਗੀ ਰਹੇਗੀ ਜੀ। ਤੁਹਾਡਾ ਜਿੱਦਾਂ ਦਾ ਘਰ ਸੀ ਉਦਾਂ ਦਾ। ਮੱਕੜ ਸਾਹਿਬ, ਤੁਹਾਡਾ ਧੰਨਵਾਦ ਇੱਕ ਤੇ ਸਾਨੂੰ ਇੱਥੇ ਬੁਲਾਉਣ ਲਈ। ਬਾਕੀ ਤੁਸੀਂ ਰੋ ਨਾ ਮਾਤਾ ਜੀ, ਪਲੀਜ਼।
ਵੇਲੋ, ਮੈਂ ਆਪ ਪੀਪੇ ਚੁੱਕ ਚੁੱਕ ਕੇ ਤੇ ਨਾਲ ਧੰਦਾ ਕਰਦੀ ਆ, ਕਰਦਾ ਤੇ ਗੁਜ਼ਾਰਾ ਕਰਨੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਸਾਰਾ ਬਾਬੇ ਨਾਨਕ ਨੇ ਆਪੇ ਬਣਾ ਦੇਣਾ ਤੁਹਾਡਾ ਘਰ।
ਇਹ ਵੀਰਾ, ਤੁਹਾਡੀ ਮਿਹਰਬਾਨੀ ਆ, ਮੈਨੂੰ ਥੋੜਾ ਬਹੁਤਾ ਮੇਰਾ ਘਰ ਫੇਰ ਬਣ ਜੇ, ਮੈਂ ਆਪਣੇ ਬੰਦੇ ਨੂੰ ਲੈ ਕੇ ਕਿੱਥੇ ਤੁਰੀ ਫਿਰਾਂ।
ਨਹੀਂ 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 ਇਹ ਤੁਸੀਂ ਨਹੀਂ ਨਹੀਂ ਇਹ
ਦਵਾਂ ਲੱਤਾਂ ਤੋਂ ਨਹੀਂ ਹਰਕਤ ਤੁਰਿਆ ਜਾਂਦਾ, ਵਾ ਕਰਨਾ ਤੁਰਦਾ ਜੇ।
ਨਹੀਂ ਨਹੀਂ, ਤੁਸੀਂ ਰੋ ਨਾ, ਨਹੀਂ ਤੁਸੀਂ ਰੋ ਨਾ, ਰੋ ਨਾ ਤੁਸੀਂ, ਕੋਈ ਗੱਲ ਨਹੀਂ। ਤੇ ਆਪੇ ਬਾਬੇ ਬੁੱਢੇ ਨੇ ਤੁਹਾਡਾ ਘਰ ਬਣਾਉਣਾ ਵਾ, ਕੋਈ ਗੱਲ ਨਹੀਂ। ਆਪਾਂ ਭਾਜੀ ਜਿੱਦਣ ਤੋਂ ਕਹੋਗੇ ਉਦੋਂ ਤੋਂ ਜੀ ਇੱਥੇ ਕੰਮ ਸ਼ੁਰੂ ਕਰਾ ਕੇ ਤੁਹਾਡਾ ਪੂਰਾ ਘਰ ਤਿਆਰ ਕਰਾਂਗੇ।
ਬਹੁਤ ਧੰਨਵਾਦ। ਔਰ ਇਹ ਮਤਲਬ ਪੂਰਾ ਘਰ ਹੀ ਤਰੇੜਾਂ ਤੁਸੀਂ ਨਜ਼ਰ ਦੇਖੋ, ਔਰ ਇਹ ਤੱਕ ਪੂਰੀ ਕਹਿ ਲਓ ਕਿ ਕੰਧਾਂ ਉੱਡ ਗਈਆਂ, ਫਰਸ਼ ਨਹੀਂ ਰਹੇ, ਇੱਧਰ ਵੀ ਤਰੇੜਾ ਹੈ ਭਾਜੀ, ਸਾਰਾ ਹੀ ਮੇਰੇ ਖਿਆਲ ਤਕਰੀਬਨ ਹੀ ਘਰ ਤਬਾਹ ਹੋ ਗਿਆ ਇਹਨਾਂ ਦਾ।
ਵਾਹਿਗੁਰੂ। ਵੀਰਾ ਵੇ ਤੇਰੇ ਪੈ ਗਈਆਂ ਨੇ, ਦੋ ਸਾਲ ਹੋਏ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਪਾ ਕੇ ਦਿੱਤੇ ਕੋਠੇ, ਮੈਂ ਤੇ ਆਈ ਗਰੀਬਣੀ ਆ ਮੈਂ ਤੇ।
ਨਹੀਂ ਨਹੀਂ ਮਾਤਾ ਜੀ, ਤੁਸੀਂ ਹੁਣ ਤੁਸੀਂ ਹਾਂਜੀ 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 ਇਹ ਬਾਬੇ ਨਾਨਕ ਨੇ ਜਿੱਦਾਂ ਦਾ ਤੁਹਾਡਾ ਘਰ ਹੈਗਾ ਸੀ ਉਦਾਂ ਦਾ ਹੀ ਬਣ ਜਾਏਗਾ ਜੀ, ਟੈਨਸ਼ਨ ਨਾ ਲਓ ਤੁਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਕੜੇ ਰਹੋ ਤੁਸੀਂ, ਤਕੜੇ ਰਹੋ। ਇਹਨਾਂ ਦੀ ਅਸਲ 'ਚ ਚੱਕੀ, ਛੋਟੀ ਜੀ ਚੱਕੀ ਬਾਹਰ ਜਿਹੜੀ ਇਹ ਚਲਾਉਂਦੇ ਆ, ਉਹ ਵੀ ਪਾਣੀ ਇੰਨਾ ਭਰ ਗਿਆ, ਮਸ਼ੀਨਾਂ ਖਰਾਬ ਹੋ ਗਈਆਂ ਇਹਨਾਂ ਦੀਆਂ।
ਚੱਕੀ ਵੀ ਬਣਾ ਦਿਆਂਗੇ, ਚੱਕੀ ਵੀ ਬਣਾਵਾਂਗੇ ਜੀ ਤੁਹਾਡੀ। ਤੁਹਾਡਾ ਜਿਹੜਾ ਜਿੱਦਾਂ ਦਾ ਸੀ ਉਦਾਂ ਦਾ ਹੀ ਬਣੇਗਾ ਜੀ, ਟੈਨਸ਼ਨ ਨਾ ਲਓ ਤੁਸੀਂ।
ਤਕੜੇ ਰਹੋ ਤੁਸੀਂ ਮਾਤਾ, ਕੋਈ ਗੱਲ ਨਹੀਂ, ਹੌਸਲਾ ਕਰੋ ਤੁਸੀਂ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ,
ਇਹ ਸਾਰੇ ਆਏ ਆ, ਤੁਸੀਂ ਦੇਖੋ ਵੀਰ ਹੋਣੇ ਆਏ ਆ ਸਾਰੇ, ਇਹ ਖੜੇ ਆ ਤੁਹਾਡੇ ਨਾਲ,
ਬਿਲਕੁਲ ਬਿਲਕੁਲ। ਇਹ ਸਾਡੇ ਆਪਣੇ ਘਰ ਵਰਗਾ ਜੀ, ਤੁਸੀਂ ਟੈਨਸ਼ਨ ਨਾ ਲਓ, ਉਦਾਂ ਦਾ ਹੀ ਬਣੇਗਾ। ਤੁਸੀਂ ਹਾਂਜੀ ਦਿਲ ਰੱਖੋ।
ਕੋਈ ਗੱਲ ਨਹੀਂ, ਰੋਣਾ ਨਹੀਂ।
ਆ ਜਾਓ, ਆ ਜਾਓ ਤੁਸੀਂ ਇੱਥੇ ਆ ਜਾਓ। ਹਾਂ,
ਪਾਣੀ ਪਿਆਓ ਇਹਨਾਂ ਨੂੰ, ਮਾਤਾ ਨੂੰ ਪਾਣੀ ਪਿਆਓ ਪਲੀਜ਼।
ਵਾਹ ਯਾਰ,
ਵੀਰੇ ਇਹ ਤਸਵੀਰਾਂ ਨੇ ਤੁਸੀਂ ਦੇਖੋ।
ਬਹੁਤ ਜ਼ਿਆਦਾ। ਮੈਂ ਤਾਂ ਮੈਂ ਤਾਂ ਕੱਲ ਦਾ ਹੀ ਆਇਆ ਸੀ ਰਾਤੀ, ਬਟ ਜਿਹੜਾ ਇਹ ਹੁਣ ਵੇਖ ਕੇ ਜਦੋਂ ਪਤਾ ਲੱਗਦਾ ਉਹ ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ ਵਾ।
ਹੂੰ
ਔਰ ਤੁਹਾਡਾ ਧੰਨਵਾਦ ਸਾਨੂੰ ਇੱਥੇ ਬੁਲਾਉਣ ਲਈ, ਕਿਉਂਕਿ ਸੇਵਾ ਵੀ ਕਰਮਾਂ ਵਾਲਿਆਂ ਦੇ ਲੇਖੇ ਲੱਗਦੀ ਭਾਜੀ।
ਨਹੀਂ ਨਹੀਂ, ਤੁਹਾਡਾ ਧੰਨਵਾਦ। ਪਰ ਇਹ ਅਸਲ 'ਚ ਕੀ ਹੋ ਰਿਹਾ ਕਿ ਰਾਸ਼ਨ ਪਾਣੀ ਬਹੁਤ ਪਹੁੰਚ ਰਿਹਾ ਹੈ, ਸੋ ਮੈਂ ਇਹ ਮਹਿਸੂਸ ਕਰ ਰਿਹਾ ਸੀ ਕਿ ਇਹ ਅਸਲ ਸੇਵਾ ਇੱਕ ਇੱਕ ਕਰਕੇ ਤੁਸੀਂ, ਤੁਹਾਡੀਆਂ ਟੀਮਾਂ ਵੀ ਪਹਿਲੇ ਦਿਨੋਂ ਵੀਰੇ ਲੱਗੀਆਂ, ਮਲਕੀਤ ਵੀਰੇ ਹੋਣੇ ਸਾਰੇ ਲੱਗੇ ਨੇ, ਔਰ ਤੁਸੀਂ ਕੋਈ ਕਮੀ ਨਹੀਂ ਛੱਡੀ ਲੋਕਾਂ।
ਹਾਂਜੀ ਹਾਂਜੀ,
ਤੁਹਾਡਾ ਆਪਦਾ ਇਲਾਕਾ ਹੈ ਵੈਸੇ ਤਾਂ
ਬਿਲਕੁਲ, ਮੇਰਾ ਆਪਣਾ ਵੀ, ਮੇਰਾ ਤੇ ਮੈਂ ਜੰਮਿਆ ਇੱਥੇ ਆ ਜੀ, ਨਾਲ ਸਾਡਾ ਪਿੰਡ ਆ ਧਾਰਵਾਲੀ। ਬਟ ਗੱਲ ਕਿ ਉੱਧਰ ਵੀ ਬਹੁਤ ਨੁਕਸਾਨ ਸਾਡੇ ਵਾਲੇ ਇਲਾਕੇ 'ਚ ਵੀ।
ਜੀ।
ਬਟ ਇਹ ਮੈਂ ਅੱਗੇ ਪਰਮਿੰਦਰ ਭਾਈ ਨੂੰ ਦੱਸਿਆ ਸਾਰਿਆਂ ਨੂੰ ਵੀ ਜਿਹੜਾ ਇਹ ਵਾਲਾ ਨੁਕਸਾਨ ਆ, ਵੇਖੋ ਕਿੱਥੇ ਕਿੱਥੇ ਹੋਇਆ ਵਾ, ਆਪਾਂ ਜਿੰਨੀ ਹੋ ਸਕੀ ਉੱਥੇ ਘਰ ਬਣਵਾਈਏ, ਜਾਂ ਜਿਨ੍ਹਾਂ ਦੇ ਕਮਰੇ ਢਹਿ ਗਏ ਉਹ ਕਮਰੇ ਬਣਵਾਈਏ, ਜਾਂ ਜਿਨ੍ਹਾਂ ਦੀਆਂ ਮੱਝਾਂ ਰੁੜ ਗਈਆਂ ਤੇ ਮੱਝਾਂ ਵੀ ਲੈ ਕੇ ਦਈਏ।
ਹੂੰ ਹੂੰ
ਆਪਾਂ ਹੁਣ ਟੀਮ ਲੱਗ ਜਾਏਗੀ ਜੀ ਅੱਜ ਕੱਲ੍ਹ ਤੋਂ ਇਸੇ ਕੰਮ ਤੇ, ਅਗਲੇ ਦਸ ਪੰਦਰਾਂ ਦਿਨਾਂ 'ਚ ਇਹੋ ਹੀ ਜਾਣਨ ਵਾਸਤੇ ਵੀ ਕਿੱਥੇ ਕਿਹਦਾ ਨੁਕਸਾਨ ਹੋਇਆ।
ਤੁਸੀਂ ਆਪ ਖੇਤਾਂ 'ਚ ਰਹੇ ਹੋ, ਤੁਸੀਂ ਮੈਨੂੰ ਦੱਸਦੇ ਰਹੇ ਹੋ ਕਿ ਆਪ ਹੱਥੀਂ ਸਾਰਾ ਕੁਝ ਦੇਖਿਆ ਹੈ।
ਬਿਲਕੁਲ।
ਕਿਸੇ ਦੌਰ 'ਚ ਤੁਸੀਂ ਗੱਲ ਕੀਤੀ ਆਪਣੀ ਜ਼ਮੀਨ ਵਿਕ ਗਈ, ਉਹ ਖਰੀਦੀ ਵਾਪਸ, ਤਾਂ ਤੁਹਾਡੇ ਮੁਤਾਬਕ ਇਹ ਜਜ਼ਬਾਤ ਕੀ ਨੇ ਖੇਤੀ ਔਰ ਇਹ ਤੁਸੀਂ ਆਏ ਹੋ ਇੱਥੇ?
ਦੇਖੋ, ਇੱਕ ਤਾਂ ਕਈ ਵਾਰ ਲੱਗਦਾ ਕਿ ਆ ਕੇ ਸ਼ਾਇਦ ਆਪਾਂ ਕੁਝ ਅਹਿਸਾਨ ਕਰ ਰਹੇ ਹਾਂ ਇੱਦਾਂ ਦਾ, ਮੈਨੂੰ ਲੱਗਦਾ ਇਹ ਇਹ ਤਾਂ ਸਾਡਾ ਫਰਜ਼ ਆ। ਤੇ ਇਹ ਜਦੋਂ ਜਦੋਂ ਵੀ ਪੰਜਾਬ 'ਤੇ ਕੁਛ ਵੀ ਇੱਦਾਂ ਦਾ ਬਣੇਗਾ, ਇਹ ਸਾਨੂੰ ਬਿਨਾਂ ਕੁਛ ਸੋਚੇ ਸਮਝੇ, ਜੇ ਨਹੀਂ ਆ ਸਕਦੇ ਤਾਂ ਹੈਲਪ ਕਰਨੀ ਚਾਹੀਦੀ ਹੈ, ਜੇ ਆ ਸਕਦੇ ਹੋ ਤਾਂ ਜ਼ਰੂਰ ਆ ਕੇ, ਜੋ ਤੁਸੀਂ ਦੇਖਦੇ ਹੋ ਐਸੇ ਹਾਲਾਤ, ਤੁਹਾਨੂੰ ਆਪਣੇ ਘਰ ਦਾ ਵੀ ਇੱਦਾਂ ਦਾ, ਕਿਉਂਕਿ ਸਾਰਿਆਂ ਦੇ ਘਰ ਹੀ ਇੱਦਾਂ ਦੇ ਨੇ ਪਿੰਡਾਂ 'ਚ। ਸਾਡਾ ਆਪਣਾ ਘਰ ਵੀ ਸਾਰਿਆਂ ਦੇ ਪਿੰਡਾਂ 'ਚ, ਕਿਸੇ ਦੀ ਵੀ ਉਹ ਨਹੀਂ ਕਿ ਹੈਗਾ ਕਿ ਵੀ ਕੋਈ ਅਮੀਰ ਆ ਕਿ ਕੋਈ ਗਰੀਬ ਆ, ਪਿੰਡ ਸਾਰੇ ਇੱਕੋ ਜਿਹੇ ਨੇ, ਪਿੰਡਾਂ ਦੇ ਸਾਰੇ ਲੋਕ ਇੱਕੋ ਜਿਹੇ ਨੇ।
ਹੂੰ
ਤੇ ਮਾਤਾ ਨੂੰ ਦੇਖ ਕੇ ਬੜਾ ਬੁਰਾ ਲੱਗਾ, ਦੁੱਖ ਫੀਲ ਹੋਇਆ। ਬਟ ਆਪਾਂ ਕੋਸ਼ਿਸ਼ ਕਰਾਂਗੇ ਭਾਜੀ ਕੱਲ੍ਹ ਤੋਂ ਹੀ ਕਰਕੇ ਸ਼ੁਰੂ ਕੰਮ, ਜਿੱਦਾਂ ਹੀ ਪਾਣੀ ਨਿਕਲਦਾ ਆ ਆਪਾਂ ਸਾਰਾ ਘਰ ਬਣਵਾ ਕੇ ਦੇਵਾਂਗੇ ਜੀ।
ਹੂੰ ਬਹੁਤ ਧੰਨਵਾਦ ਭਾਜੀ। ਇਹ Guru Randhawa ਹੁਣਾਂ ਨੇ ਵੱਡੀ ਜ਼ਿੰਮੇਵਾਰੀ ਲਈ ਹੈ ਔਰ ਇਹ ਗਰਾਊਂਡ ਤੇ ਆ ਕੇ ਕੰਮ ਕਰਨਾ ਚਾਹੀਦਾ, ਸਿਰਫ ਐਲਾਨ ਨਾ ਕਰੀਏ। ਵੀਰ ਹੁਣੇ ਆਏ, ਇਹਨਾਂ ਦੀ ਟੀਮ ਨਾਲ ਹੈ। ਬਹੁਤ ਔਖਾ ਹੈ ਬਾਈ, ਲੋਕ ਦੇਖੇ ਨਹੀਂ ਜਾ ਰਹੇ।
ਬਿਲਕੁਲ, ਬਹੁਤ ਜ਼ਿਆਦਾ। ਮੈਂ ਤਾਂ ਸਾਡੇ ਉੱਥੇ ਜਿਹੜਾ ਸੱਕੀ ਸਾਰਾ ਉੱਥੇ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਪਿਆ, ਔਰ ਸਾਡੇ ਵੀ ਪਿੰਡਾਂ ਵੱਲ ਬਹੁਤ ਨੀਵੇਂ ਪਿੰਡ ਨੇ ਕਈ ਉੱਥੇ ਬਲੌਰਪੁਰ ਵਗੈਰਾ, ਤੇ ਨਾਲੇ ਜਿੱਥੇ ਆਪਾਂ ਅੱਜ ਕਿੱਥੇ ਚੱਲੇ ਸੀ, ਕਿਹੜੇ ਪਿੰਡ?
ਅੱਜ ਆਪਣੇ ਕੋਲ ਅ, ਰਸੀਕਾ ਤੱਲਾ ਸੀ, ਉਹਦੇ ਨਾਲ ਪਿੰਡ ਪੈਂਦਾ ਵਾ ਬਰਿਆੜ ਬਰਿਆੜ ਉੱਥੇ ਅੱਜ ਵੀ ਪਾਣੀ ਨਹੀਂ ਉਤਰਨ ਡਿਆ।
ਬਰਾੜੀ, ਬਰਿਆੜ।
ਅੱਛਾ,
ਹਾਂ, ਉਹ ਕੀ ਆ ਕਿ ਉਹਨੂੰ ਅ, ਜਿਹੜਾ ਪੁਲ ਇੱਕ ਛੋਟਾ ਪੁਲ ਆ, ਉਹਦੇ ਥਾਣੀ ਸਿਰਫ ਪੁਲੀ ਥਾਣੀ ਪਾਣੀ ਜਿੰਨਾ ਕ੍ਰਾਸ ਹੋਣ ਡਿਆ ਤੇ ਪਿੱਛੇ ਪਾਣੀ ਬਹੁਤ ਜ਼ਿਆਦਾ ਉਹਦੇ। ਉਹ ਦੋ ਤਿੰਨ ਪਿੰਡ ਜਿਹੜੇ ਅੱਜ ਵੀ ਉੱਥੇ ਪਾਣੀ ਨੇ ਭਰੇ ਪਏ ਆ।
ਪਰ ਇਹ ਬਜ਼ੁਰਗੋ ਸਮਾਂ ਹੀ ਨਹੀਂ ਮਿਲਿਆ, ਆਜੋ ਅੱਗੇ, ਸਮਾਂ ਹੀ ਨਹੀਂ ਮਿਲਿਆ ਕੁਝ ਕੱਢਣ ਦਾ, ਸਮਾਨ ਕੱਢਣ ਦਾ ਜਾਂ ਕੁਝ, ਇੰਨਾ ਪਾਣੀ ਤੇਜ਼ ਆ।
ਇਹ ਮੱਕੜ ਸਾਹਿਬ, ਪਹਿਲਾਂ ਤੇ ਅਸੀਂ ਅਹ, ਤੁਸੀਂ ਦੀ ਰਾਖੀ ਕਰਦੇ ਰਹੇ ਰਾਤ ਵੀ ਟੁੱਟੇ ਨਾ, ਤੇ ਜਦੋਂ ਇੱਥੋਂ ਟੁੱਟੀ ਹੈ ਇੱਕਦਮ ਇੱਥੇ ਮੇਰਾ ਖਿਆਲ ਹੈ ਵੀ ਤਿੰਨਾਂ ਮਿੰਟਾਂ ਤੋਂ ਪਹਿਲਾਂ ਪਾਣੀ ਇੱਥੇ ਆ ਗਿਆ। ਅੱਗੇ ਵੀ ਪਾਣੀ ਇੱਥੇ ਆਉਂਦਾ ਸੀ, ਐਡੀ ਛੇਤੀ ਤਾਂ ਨਾ ਤੇ ਤੁਸੀਂ ਅੱਗੇ ਕਦੀ ਟੁੱਟੀ ਸੀ, ਜਾਂ ਅਠਾਸੀ 'ਚ ਟੁੱਟੀ ਸੀ ਤੇ ਜਾਂ ਹੁਣ ਟੁੱਟੀ ਹੈ। ਤੇ ਇੱਥੋਂ ਸਿਰ ਤੋਂ ਹੀ ਪਾਣੀ ਪਿਆ, ਪਿਛਲੇ ਬੰਨੇ ਵੀਹ ਵੀਹ ਫੁੱਟ ਪਾਣੀ ਸੀ, ਤੇ ਇੱਥੇ ਆਉਂਦਿਆਂ ਤੇ ਕੁਝ ਮਿੰਟ ਲੱਗੇ ਨੇ।
ਸਮਾਨ ਕਿੱਥੋਂ?
ਔਰ ਇਹ ਦੱਸ ਰਹੇ ਸੀ ਬਾਪੂ ਹੁਣੇ ਕਿ ਤੁਸੀਂ ਤਾਂ ਆਪ ਬਾਰਡਰ ਦੇ ਇਲਾਕੇ ਦੇ ਹੋ ਕਿ ਸਾਨੂੰ ਤਾਂ ਨਿੱਤ ਹੀ ਮੁਹਿੰਮਾਂ ਨੇ ਕਿ ਰੋਜ਼ ਹੀ ਕਦੇ ਕੋਈ ਜੰਗ ਲੱਗੀ ਤਾਂ ਪਿੰਡ ਖਾਲੀ ਕਰੋ।
ਬਿਲਕੁਲ ਬਿਲਕੁਲ
ਔਰ ਇਹ ਕਹਿੰਦੇ ਕਿ ਫਸਲ ਵੀ ਸਾਡੇ ਚੰਗੀ ਨਹੀਂ ਹੁੰਦੀ, ਮਾੜਾ ਮੋਟਾ ਗੰਨਾ ਹੀ ਹੁੰਦਾ ਇੱਥੇ।
ਬਿਲਕੁਲ। ਆ ਹੁਣ ਤਾਂ ਵੈਸੇ ਜਿਹੜੀ ਹੋਈ ਵੀ ਸੀ ਕਿਸਾਨਾਂ ਦੀ ਫਸਲ, ਸਾਰੇ ਦੇ ਉੱਤੇ ਪਾਣੀ ਫਿਰ ਕੇ I think ਉਹ ਵੀ ਬਹੁਤ ਨੁਕਸਾਨ ਆ। ਉਹ ਵੀ ਮੈਂ ਆਪਣਾ ਮਲਕੀਤ ਨੂੰ ਕਿਹਾ ਕਿ ਜਿੰਨਾ ਸਾਡੇ ਤੋਂ ਜਿੰਨੀ ਸੇਵਾ ਹੋ ਸਕਦੀ ਆ, ਜਿਨ੍ਹਾਂ ਦੇ ਦੋ ਦੋ ਕਿੱਲੇ ਆ, ਇੱਕ ਇੱਕ ਕਿੱਲਾ, ਜਿੱਥੇ ਆਪਾਂ ਜਾ ਕੇ ਹੈਲਪ ਕਰ ਸਕਦੇ ਹਾਂ ਛੋਟੇ ਕਿਸਾਨ ਜਿਹੜੇ ਨੇ, ਆਪਾਂ ਉੱਥੇ ਵੀ ਹੈਲਪ ਕਰਾਂਗੇ ਜੀ। ਅਗਲੇ ਦਸ ਪੰਦਰਾਂ ਵੀਹ ਦਿਨ, ਮਹੀਨਾ ਆਪਾਂ ਸਾਰੀਆਂ ਟੀਮਾਂ ਇਸੇ ਕੰਮ ਤੇ ਲਾਈਆਂ ਭਾਜੀ।
ਬਹੁਤ ਧੰਨਵਾਦ ਵੀਰੇ। ਅੱਗੇ ਮੈਂ ਚਾਹੁੰਦਾ ਕਿ ਤੁਸੀਂ ਘਰ ਵੀ ਮਾਤਾ ਹੁਣੇ ਦਿਖਾ ਰਹੇ ਸੀਗੇ ਔਰ ਆ ਇੱਧਰ ਵੀ ਆ ਦੇਖੋ ਵੀਰੇ, ਰਹਿ ਹੀ ਕੁਛ ਨਹੀਂ ਵਿਚਾਰਿਆਂ ਦਾ। ਹਾਂਜੀ, ਚੱਕੀ ਦਾ ਬੂਹਾ ਇਹ?
ਅੱਛਾ, ਚੱਕੀ ਇੱਧਰ ਸੀ।
ਹਾਂਜੀ, ਚੱਕੀ ਹੈ ਜੀ।
ਅੱਛਾ, ਇੱਧਰ ਆ ਚੱਕੀ ਹੈ। ਤਾਂ ਇੱਥੇ ਧਿਆਨ
ਇਹ ਨਹੀਂ ਆ, ਪਾਣੀ ਨਿਕਲ ਨਹੀਂ ਸਕਦਾ ਕਿਸੇ ਪਾਸੇ। ਇਹ ਤੇ ਹੁਣ ਆਪ ਦੀ ਪਾਣੀ ਕੱਢਾਂਗੇ ਜੀ। ਇੱਧਰ ਸਾਰੀਆਂ ਇਹਨਾਂ ਦੀਆਂ ਮਸ਼ੀਨਾਂ ਸਭ ਕੁਝ ਖਰਾਬ ਹੋ ਗਿਆ।
ਇਹ ਤੁਹਾਡਾ, ਤੁਸੀਂ ਇੱਥੇ ਰਹਿੰਦੇ ਹੋ ਜੀ?
ਹਾਂਜੀ, ਸਾਡੇ ਦਾਦੂ ਜੀ ਹੋਣੀ ਜੀ।
ਨਹੀਂ, ਆਪਾਂ ਮੈਂ ਦੱਸ ਕਹਿ ਦਿੰਦਾ ਯਾਰ, ਸਾਰਾ ਕੁਝ ਆਪਾਂ ਕਰਾ ਕੇ ਦੇਵਾਂਗੇ, ਠੀਕ ਆ?
ਠੀਕ ਹੈ, ਧੰਨਵਾਦ।
ਸੈਟਿੰਗ ਸਾਰਾ ਜਿੰਨਾ ਜਿੱਦਾਂ ਦਾ ਵੀ ਸੀ ਉਸ ਤੋਂ ਵਧੀਆ ਹੀ ਕਰਕੇ ਦੇਵਾਂਗੇ, ਬਾਬੇ ਨਾਨਕ ਨੇ ਆਪੇ ਕਰਾ ਕੇ ਦੇਣਾ।
ਠੀਕ,
ਆ ਹੁਣੇ ਪਾਏ ਲੱਗਦੇ ਆ ਵਿਚਾਰਿਆਂ ਨੇ, ਤੁਸੀਂ ਦੇਖੋ ਨਾ ਅਜੇ ਲੈਂਟਰ ਪਾਇਆ, ਅਜੇ ਹੁਣੇ ਹੀ ਪਾਇਆ ਲੱਗਦਾ।
ਹਾਂਜੀ, ਥੋੜਾ ਟਾਈਮ ਪਹਿਲਾਂ ਥੋੜਾ ਟਾਈਮ ਪਹਿਲਾਂ ਪਾਇਆ, ਬਾਲੇ ਸੀ ਇਹਦੇ।
ਹਾਂਜੀ, ਅੱਛਾ, ਬਾਲੇ ਸੀਗੇ।
ਹਾਂਜੀ, ਹੁਣ ਹੀ ਪਾਏ ਥੋੜਾ ਟਾਈਮ ਪਹਿਲਾਂ।
ਸਾਰੀ ਜ਼ਿੰਦਗੀ ਗੁਰੂ ਵੀਰੇ ਲੱਗ ਜਾਂਦੀ ਇੱਕ ਘਰ ਬਣਾਉਣ ਤੇ ਬੰਦੇ ਨੂੰ।
ਬਿਲਕੁਲ ਬਿਲਕੁਲ ਬਿਲਕੁਲ। ਮੈਨੂੰ ਆਪ ਯਾਦ ਆ ਆਪਣਾ ਜਦੋਂ ਮੇਰੇ ਸ਼ੁਰੂ ਸ਼ੁਰੂ ਚ ਜਦੋਂ ਵੀ ਬਾਬੇ ਨੇ ਗਾਣੇ ਚਲਾਏ ਆ, ਕੰਮ ਚੱਲਿਆ, ਆਪਾਂ ਪਹਿਲਾ ਕੰਮ ਕੀ ਕੀਤਾ? ਪਿੰਡ ਵਾਲਾ ਘਰ ਬਣਾਇਆ।
ਘਰ ਬਣਾਇਆ।
ਤੇ ਪਿੰਡ ਵਾਲਾ ਘਰ ਹੀ I think ਸਾਰਾ ਕੁਛ ਹੀ ਪਿੰਡ ਵਾਲਾ ਘਰ ਹੁੰਦਾ। ਤੇ ਉਹ ਮਾਤਾ ਜੀ ਹੁਣਾਂ ਵੱਲ ਵੇਖ ਕੇ ਵੇਖਿਆ ਨਹੀਂ ਜਾ ਰਿਹਾ, ਬਟ ਆਪਾਂ ਅੱਜ ਤੋਂ, ਕੱਲ ਤੋਂ, ਜਦੋਂ ਤੋਂ ਤੁਸੀਂ ਕਹੋਗੇ ਸਾਰਾ ਤਿਆਰ ਕਰਕੇ ਦੇਵਾਂਗੇ।
ਕੋਈ ਗੱਲ ਨਹੀਂ।
ਆ ਆ ਦੇਖੋ ਆ ਤਰੇੜਾ ਨਾ, ਹੁਣ ਆ ਲੈਂਟਰ ਵਿਚਾਰੇ ਨੇ ਪਤਾ ਨਹੀਂ ਕਿਵੇਂ ਪਾਇਆ ਹੋਣਾ, ਪੈਸਾ ਜੋੜਿਆ, ਅਜੇ ਅਜੇ ਅੰਦਰ ਬਾਲੇ ਹੀ ਹੈ ਉੱਥੇ ਚੱਕੀ ਤੇ, ਚੱਕੀ ਬਾਲਿਆਂ ਵਾਲੀ ਹੈ ਅਜੇ।
ਵਾਹ
ਤੇ ਪਤਾ ਨਹੀਂ ਕਿਵੇਂ ਦੋ ਦੋ ਰੁਪਏ ਜੁੜ, ਕਿਉਂਕਿ ਅੱਠ ਹਜ਼ਾਰ ਰੁਪਇਆ ਸਿਰਫ ਵੀਰ ਤਨਖਾਹ ਲੈਂਦਾ। ਤੇ ਮਾਤਾ ਆ ਵੀਰ ਆ, ਉਹ ਕਿਹੜਾ ਵੀਰ ਆ, ਇਹਨਾਂ ਦਾ ਘਰ ਹੈ ਵੀਰੇ ਇਹ।
ਨਹੀਂ ਟੈਨਸ਼ਨ ਲੈਣੀ, ਨਹੀਂ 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 ਟੈਨਸ਼ਨ ਲੈਣੀ, ਆਪਾਂ ਨਾਲ ਆ ਅੱਜ ਤੋਂ ਵੀ, ਪਹਿਲਾਂ ਤੋਂ ਵੀ ਤੇ ਬਾਅਦ ਚ ਵੀ, ਟੈਨਸ਼ਨ ਲੈਣੀ ਕਿਸੇ ਵੀ ਗੱਲ ਦੀ।
Guru Randhawa ਇਸ ਘਰ ਦੀ ਜ਼ਿੰਮੇਵਾਰੀ ਲੈਣ ਆਏ ਨੇ ਔਰ ਹਾਲਾਤ ਬਹੁਤ ਹੀ ਬੁਰੇ ਨੇ, ਬਹੁਤ ਬਹੁਤ।
ਭਾਈ ਤੁਹਾਡਾ thank you ਸਾਨੂੰ ਇੱਥੇ ਸੇਵਾ ਦਾ ਮੌਕਾ ਦੇਣਾ, ਕਿਉਂਕਿ ਬਾਹਰ ਮੈਂ ਵੇਖਿਆ ਇੰਨੇ ਲੋਕ ਇੰਨੀ ਸੇਵਾ ਕਰ ਰਹੇ ਨੇ, ਇਹ ਬਾਬਾ ਹੀ ਕਿਰਾਏ ਤੇ ਹੁੰਦੀ ਆ।
ਨਹੀਂ ਨਹੀਂ, ਤੁਹਾਡਾ ਤੁਹਾਡਾ ਧੰਨਵਾਦ ਵੀਰੇ। ਔਰ
ਤੇ ਤੁਹਾਡਾ ਧੰਨਵਾਦ ਸਾਨੂੰ ਇੱਥੇ ਸੱਦਣ ਵਾਸਤੇ।
ਨਹੀਂ ਨਹੀਂ, ਇਹ ਸਾਰੇ ਰਲ ਮਿਲ ਕੇ ਕਰੀਏ। ਔਰ ਪੂਰੇ ਘਰ ਦੇ ਹਾਲਾਤ ਇਮੇਜਿਨ ਕਰੋ ਕਿ ਇੱਥੇ ਬੰਦਾ ਜਿੱਥੇ ਰਹਿੰਦਾ ਹੋਵੇ ਉਹਦੇ ਅੰਦਰ ਪੇਟੀਆਂ ਤੱਕ, ਬੈੱਡ ਤੱਕ ਪਾਣੀ ਹੈ ਔਰ ਹਰ ਜਗ੍ਹਾ ਤੇ ਹੀ। ਔਰ ਬੜੀ
ਨਹੀਂ ਮਾਤਾ ਜੀ, ਟੈਨਸ਼ਨ ਲੈਣੀ ਤੁਸੀਂ, ਆਪਾਂ ਬਿਲਕੁਲ ਕੱਲ ਤੋਂ ਹੀ, ਰੋਣਾ ਨਹੀਂ ਤੁਸੀਂ, ਕੱਲ ਤੋਂ ਹੀ ਇੱਥੇ ਆ ਕੇ ਸਾਰਾ ਕੁਝ ਸਾਡੀ ਜ਼ਿੰਮੇਵਾਰੀ ਹੈ ਘਰ ਨੂੰ ਪੂਰਾ ਵਧੀਆ ਕਰਨੀ, ਠੀਕ ਹੈ ਜੀ?
ਰੋਣਾ ਨਹੀਂ ਤੁਸੀਂ,
ਕੋਈ ਟੈਨਸ਼ਨ ਲੈਣੀ ਨਹੀਂ, ਨਹੀਂ ਟੈਨਸ਼ਨ ਲੈਣੀ ਨਹੀਂ, ਬਿਲਕੁਲ ਤੁਸੀਂ ਟੈਨਸ਼ਨ ਲੈਣੀ।
ਦਾ ਵੀ ਰਹਿੰਦਾ, ਤੂੰ ਵੀ ਮੇਰੇ ਪੁੱਤਾਂ ਵਰਗਾ।
ਬਸ ਬਸ ਠੀਕ ਹੈ।
ਕੋਈ ਨਹੀਂ, ਤਕੜੇ ਹੋ ਮਾਤਾ ਸਾਰੇ।
ਹਾਂਜੀ ਹਾਂਜੀ,
ਦੇਖੋ ਕਿੰਨੇ। ਔਰ ਇੱਕ ਇੱਕ ਕੱਲ ਤੋਂ ਮਲਕੀਤ ਵੀਰ ਉਹਨਾਂ ਨੇ ਆ ਜਾਣਾ, ਗੁਰੂ ਨੇ ਕਹਿਤਾ ਹੋਇਆ, ਤੇ ਚਿੰਤਾ ਨਾ ਕਰੋ ਤੁਸੀਂ।
ਚੱਕੀ ਵੀ ਚੱਲੇਗੀ ਤੇ ਆਟਾ ਵੀ ਪਿਸੇਗਾ, ਟੈਨਸ਼ਨ ਲਓ ਤੁਸੀਂ।
ਵਾਹਿਗੁਰੂ।
ਹਾਂਜੀ, ਬਾਬਾ ਨਾਨਕ ਆਪੇ ਕਰੇਗਾ ਜੀ।
ਤਾਂ ਇਹ ਬਹੁਤ ਵੱਡੇ, ਹੁਣ ਜਿਵੇਂ ਕਿਚਨ ਵੀ ਬਹੁਤ ਔਖੀ।
ਬਹੁਤ ਬਹੁਤ ਧੰਨਵਾਦ, thank you Bhai.
Camera person Gurvinder ਦੇ ਨਾਲ Simranjotsinghmakkar, S M T V Ramdas, S M T V Ramdas.